ਬਖਸ਼ਿਸ਼ ਹੈ ਕਿਧਰੇ ਕਿਧਰੇ ਮੇਰੇ ਪਾਤਸ਼ਾਹ ਦੀ, ਕੋਈ ਹਰਿਓ ਬੂਟ ਰਹਿਓਰੀ, ਅਸੀਂ ਕਹਿ ਸਕਦੇ ਹਾਂ ਹਾਂ ਇਹ ਪ੍ਰਧਾਨ ਹੈ। ਅਵਲ ਤੇ ਮੈਂ ਹਿੰਦੁਸਤਾਨ ਦੇ ਵਿੱਚ ਇੱਕ ਨਾਰਾ ਲਾਇਆ ਕਿ ਪ੍ਰਧਾਨ ਸਿਰਮੌਰ ਰੁਤਬਾ ਹੈ, ਸਭ ਤੋਂ ਉੱਚਾ, ਇਸ ਤੋਂ ਅੱਗੇ ਕੋਈ ਨਹੀਂ। ਸਾਧ ਸੰਗਤ ਦੇ ਵਿੱਚ ਪ੍ਰਧਾਨ ਸਿਰਫ ਗੁਰੂ ਗ੍ਰੰਥ ਸਾਹਿਬ ਹੈ, ਹੋਰ ਕੋਈ ਨਹੀਂ। ਇਸ ਵਾਸਤੇ ਪੰਜ ਪਿਆਰਿਆਂ ਦੀ ਚੋਣ ਹੋਇਆ ਕਰੇ, ਸਿਰਫ ਪੰਜ ਪਿਆਰਿਆਂ ਦੀ। ਜਿਹਦੀ ਜ਼ਿੰਦਗੀ ਗੁਰੂ ਗ੍ਰੰਥ ਸਾਹਿਬ ਤੇ ਪੂਰੀ ਉਤਰਦੀ ਹੈ, ਪੰਜ ਪਿਆਰਿਆਂ ਦੀ ਚੋਣ ਕਰ ਲਓ, ਸਾਰੇ ਝਗੜੇ ਮੁੱਕਣ। ਕਾਹਦੀ ਪ੍ਰਧਾਨਗੀ, ਕਾਹਦੀ ਸਕੱਤਰੀ, ਕੋਈ ਪਾਰਲੀਮੈਂਟ ਥੋੜ੍ਹੀ ਹੈ, ਇੱਕ ਤੇ ਸੇਵਾ ਕਰਨੀ। ਮੈਨੂੰ ਹਿੰਦੁਸਤਾਨ ਦੇ ਸੰਜੀਦਾ ਮਿਜ਼ਾਜ ਦੇ ਬੰਦੇ ਕਹਿਣ ਲੱਗੇ ਸਨ, ਗਿਆਨੀ ਜੀ ਇਹ ਉਤਨੀ ਦੇਰੀ ਨਾਲ ਤੁਸੀਂ ਨਾਰਾ ਲਾਇਆ, ਮਨੁੱਖ ਬਹੁਤ ਅੱਗੇ ਲੰਘ ਗਏ। ਮੈਂ ਕਿਹਾ ਠੀਕ ਹੈ, ਗਲਤ ਰਸਤੇ ਤੇ ਇਤਨੇ ਅੱਗੇ ਲੰਘ ਗਏ ਨੇ, ਸ਼ਾਇਦ ਹੁਣ ਮੇਰੀ ਆਵਾਜ਼ ਉਹਨਾਂ ਤੱਕ ਨਾ ਪਹੁੰਚੇ। ਇਸ ਵਾਸਤੇ ਜਦ ਗਲਤ ਮਾਰਗ ਤੇ ਅੱਗੇ ਲੰਘ ਗਏ ਤਾਂ ਕਿਤਨੀ ਤੇਜ਼ੀ ਨਾਲ ਭੱਜਣ, ਮੰਜ਼ਿਲ ਤੇ ਨਹੀਂ ਪਹੁੰਚਣ ਲੱਗੇ। ਔਰ ਇਹ ਪ੍ਰਧਾਨ ਤੇ ਸਕੱਤਰੀ ਦੀ ਲੜਾਈ ਗੁਰਦੁਆਰਿਆਂ ਨੂੰ ਕਲੇਸ਼ ਦਾ ਅਖਾੜਾ ਬਣਾ ਦੇਗੀ, ਰਸ ਦਾ ਨਹੀਂ, ਆਨੰਦ ਦਾ ਨਹੀਂ, ਸ਼ਾਂਤੀ ਦਾ ਨਹੀਂ। ਜਿੱਥੇ ਸਾਰੇ ਹੰਕਾਰ ਨੂੰ ਗੁਰਦੇਵ ਦੇ ਚਰਨਾਂ 'ਚ ਰੱਖਣਾ ਸੀ ਤੇ ਉੱਥੇ ਹੀ ਹੰਕਾਰ ਦਾ ਬੂਟਾ ਲਾਣਾ ਤੇ ਬਹੁਤ ਵੱਡਾ ਅਨਰਥ ਹੋ ਗਿਆ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਅੱਗੇ ਹੀ ਨਹੀਂ ਕੋਈ, ਕਿਹਦੀ ਨਕਲ ਕਰੀਏ, ਕਿਹਦੇ ਪਿੱਛੇ ਚੱਲੀਏ? ਅਸੀਂ ਦੇਖਦੇ ਹਾਂ ਲੋਕ ਦੇ ਮਾਰਗ ਵਿੱਚ ਕੋਈ ਅੱਗੇ ਹੈ, ਕੋਈ ਬਹੁਤ ਧਨਵਾਨ ਬਣ ਗਿਆ, ਕਿਸੇ ਦਾ ਕੰਮ ਧੰਦਾ ਬਹੁਤ ਚੰਗਾ ਹੈ, ਕਿਸੇ ਦੀ ਸਮਰੱਥਾ ਬਹੁਤ ਜ਼ਿਆਦਾ ਹੈ, ਕੋਈ ਬਹੁਤ ਵੱਡਾ ਚੌਧਰੀ ਬਣ ਗਿਆ, ਕਿਸੇ ਦੀ ਰਾਜ ਦਰਬਾਰ ਤੱਕ ਵੀ ਪਹੁੰਚ ਹੋ ਗਈ ਹੈ, ਤੇ ਲੋਕੀ ਕਹਿੰਦੇ ਇਹਦੀ ਨਕਲ ਕਰੀਏ, ਇਹ ਠੀਕ ਹੈ, ਕਿਉਂਕਿ ਕਮ ਸੇ ਕਮ ਲੋਕ ਦੇ ਮਾਰਗ ਦੇ ਉੱਤੇ ਅੱਗੇ ਲੰਘ ਗਿਆ, ਬਹੁਤ ਅੱਗੇ ਲੰਘ ਗਿਆ। ਹੁਣ ਪਰਲੋਕ ਦੇ ਮਾਰਗ ਵਿੱਚ ਜਿਹੜਾ ਅੱਗੇ ਲੰਘਿਆ ਉਹਦੀ ਨਕਲ ਕਰੀਏ, ਕਿੱਥੋਂ ਲੱਭੀ ਹੈ, ਕਿਸ ਤਰ੍ਹਾਂ ਲੱਭੀ ਹੈ? ਜੀਵਨ ਵਿੱਚ ਕੁਛ ਨਾ ਕੁਛ ਖਾਮੀਆਂ ਤੇ ਕਮੀਆਂ ਦਿਸ ਪੈਂਦੀਆਂ। ਦੂਰ ਦ੍ਰਿਸ਼ਟ ਗੁਰੂ ਨਾਨਕ, ਗੁਰੂ ਅਰਜਨ ਦੇਵ ਜੀ ਮਹਾਰਾਜ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਸ਼ਬਦ ਨਾਲ ਜੋੜਿਆ ਇਸੇ ਵਾਸਤੇ, ਕਿਉਂਕਿ ਸ਼ਬਦ ਉਹ ਮੂਲ ਸਤਹ ਹੈ ਜੋ ਮਨੁੱਖ ਨੂੰ ਆਪਣੇ ਮੂਲ ਅਨਾਹਦ ਨਾਦ ਨਾਲ ਜੋੜਦੀ ਹੈ। ਔਰ ਸ਼ਬਦ ਹਮੇਸ਼ਾ ਅੱਗੇ, ਤ੍ਰੈ ਲੋਕਾਂ ਮੇ ਸ਼ਬਦ ਰਵਿਆ ਹੈ, ਆਪ ਗਿਆ ਮਨ ਮਾਨਿਆ। ਗੁਰੂ ਅਮਰਦਾਸ ਜੀ ਕਹਿੰਦੇ ਨੇ ਸ਼ਬਦ ਦੀ ਪਹੁੰਚ ਤਿੰਨ ਲੋਕਾਂ ਤੱਕ ਹੈ। ਜੋ ਤੁਸੀਂ ਬੋਲਦੇ ਹੋ ਨਾਸ ਨਹੀਂ ਆਉਂਦਾ, ਰਹਿੰਦਾ ਹੈ ਬ੍ਰਹਮੰਡ ਵਿੱਚ, ਖਤਮ ਨਹੀਂ ਹੁੰਦਾ। ਸ਼ਬਦ ਵਿੱਚ ਜਿਤਨੀ ਸਤਿਆ ਹੋਵੇ, ਜਿਤਨੀ ਤਾਕਤ ਹੋਵੇ, ਉਤਨੀ ਦੂਰ ਤੱਕ ਆਪਣਾ ਅਸਰ ਕਰਦਾ ਹੈ, ਆਪਣੀ ਗੱਲ ਕਰਦਾ ਹੈ, ਆਪਣਾ ਸਿਲਸਿਲਾ ਹੈ ਉਸਦਾ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦ ਬਾਬਾ ਫਰੀਦ ਦੇ ਡੇਰੇ ਪਾਕ ਪਟਨ ਵਿੱਚ ਇਹ ਵਿਆਖਿਆ ਕੀਤੀ, ਸਤਾਰਾਂ ਅਠਾਰਾਂ ਦਿਨ ਮੇਰੇ ਪਾਤਸ਼ਾਹ ਉੱਥੇ ਰਹੇ ਨੇ, ਬਈ ਇੱਕ ਬਚਨ ਨਾਲ ਮਨੁੱਖ ਦੇ ਸਾਰੇ ਗੁਬਾਰ ਧੋਤੇ ਜਾ ਸਕਦੇ ਨੇ, ਮਨੁੱਖ ਨੂੰ ਸ਼ਾਂਤ ਕੀਤਾ ਜਾ ਸਕਦਾ ਹੈ, ਮਨੁੱਖ ਦੇ ਸਾਰੇ ਪਾਪ ਵੀ ਧੋਤੇ ਜਾ ਸਕਦੇ ਨੇ। ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਬਚਨ ਹੀ ਸਤਿਗੁਰ ਹੈ, ਸਤਿਗੁਰ ਬਚਨ ਬਚਨ ਹੈ ਸਤਿਗੁਰ, ਗੁਰਪਾਦਰ ਨੀਂਵ ਧਰਾਓ, ਬਚਨ ਹੀ ਸਤਿਗੁਰ ਹੈ। ਸ਼ਬਦ ਗੁਰੂ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੇ ਜਗ ਬਉਰਾ। ਫਰੀਦ ਕਹਿਣ ਲੱਗੇ ਇੱਕ ਬਚਨ ਨਾਲ, ਇੱਕ ਬਚਨ ਨਾਲ ਗੱਲ ਬਣ ਸਕਦੀ ਹੈ? ਹਾਂ, ਇੱਕ ਬਚਨ ਨਾਲ ਬਣ ਸਕਦੀ ਹੈ, ਇੱਕੋ ਹੀ ਬਚਨ ਨਾਲ। ਫਰੀਦ ਕਹਿੰਦੇ ਨੇ ਮਹਾਰਾਜ ਬੜੀ ਸਾਧਨਾ ਕਰਨੀ ਪੈਂਦੀ ਹੈ, ਬੜੀ ਗੱਲ ਹੈ, ਇੱਕ ਬਚਨ ਨਾਲ ਜੀਵਨ ਬਦਲ ਜਾਏ, ਗੁਬਾਰ ਸ਼ਾਂਤ ਹੋ ਜਾਏ, ਪਾਪ ਧੁਲ ਜਾਣ, ਬੜੀ ਔਖੀ ਗੱਲ ਹੈ, ਇਹ ਹੋ ਨਹੀਂ ਸਕਦਾ। ਤੋ ਕੁਦਰਤੀ ਗੱਲ ਹੈ, ਫਰੀਦ ਦੀ ਹਿਮਾਇਤ ਸ਼ੇਖ ਸੁਲਤਾਨ ਨੇ ਵੀ ਕਰਨੀ ਸੀ। ਇਤਿਹਾਸ ਵਿੱਚ ਲਿਖਿਆ ਸ਼ੇਖ ਸੁਲਤਾਨ ਬਾਬੇ ਫਰੀਦ ਦਾ ਜਿਗਰੀ ਦੋਸਤ ਸੀ, ਨਿਕਟਵਰਤੀ ਲੰਗੋਟੀਆ ਯਾਰ ਸੀ। ਉਹ ਬੜਾ ਉੱਚੀ ਉੱਚੀ ਕਹਿਣ ਲੱਗਾ, ਮਹਾਰਾਜ ਇਹ ਤੇ ਬਿਲਕੁਲ ਗਲਤ ਹੈ, ਇੱਕੋ ਹੀ ਬਚਨ ਨਾਲ ਗੱਲ ਬਣ ਸਕਦੀ, ਇੱਕ ਬਚਨ ਨਾਲ। ਸਾਹਿਬ ਕਹਿਣ ਲੱਗੇ ਹਾਂ, ਇੱਕ ਬਚਨ ਨਾਲ ਵੀ ਗੱਲ ਬਣ ਸਕਦੀ। ਤੋ ਸੁਲਤਾਨ ਬਹੁਤ ਬੋਲਣ ਲੱਗ ਪਿਆ, ਬੋਲਦਿਆਂ ਬੋਲਦਿਆਂ ਬੈਠਿਆ। ਸਤਿਗੁਰ ਨੇ ਇੱਕ ਐਸਾ ਬਚਨ ਕਹਿ ਦਿੱਤਾ ਜਿਸ ਦੇ ਚ ਸ਼ੇਖ ਸੁਲਤਾਨ ਨੇ ਆਪਣੀ ਬੇਇੱਜ਼ਤੀ ਸਮਝ ਲਈ, ਆਪਣੀ ਅਣਖ ਦਾ ਸਵਾਲ ਬਣਾ, ਕ੍ਰੋਧਿਤ ਹੋ ਗਿਆ, ਅੱਖਾਂ ਲਾਲ ਹੋ ਗਈਆਂ, ਹੱਥ ਉਸਦੇ ਕੰਬਣ ਲੱਗ ਪਏ। ਸਾਹਿਬ ਕਹਿਣ ਲੱਗੇ ਸ਼ੇਖ ਇਹ ਤੈਨੂੰ ਕੀ ਹੋ ਗਿਆ, ਤੇਰੀਆਂ ਅੱਖਾਂ ਲਾਲ ਹੋ ਗਈਆਂ, ਤੇਰਾ ਚਿਹਰਾ ਭਿਆਨਕ ਹੋ ਗਿਆ, ਤੇਰੇ ਹੱਥ ਕੰਬਣ ਲੱਗ ਪਏ, ਤੈਨੂੰ ਕ੍ਰੋਧ ਚੰਬੜ ਗਿਆ, ਇਹ ਗੱਲ ਕੀ ਹੈ? ਮਹਾਰਾਜ ਤੁਸੀਂ ਇੱਕ ਬਚਨ ਹੀ ਐਸਾ ਕਰ ਦਿੱਤਾ। ਸਾਹਿਬ ਕਹਿਣ ਲੱਗੇ ਜੇ ਇੱਕ ਬਚਨ ਤਪਾ ਸਕਦਾ ਹੈ, ਇੱਕ ਬਚਨ ਸ਼ਾਂਤ ਵੀ ਕਰ ਸਕਦਾ ਹੈ। ਇੱਕ ਬਚਨ ਇਤਨਾ ਗੁਬਾਰ ਪੈਦਾ ਕਰ ਸਕਦਾ ਹੈ, ਇੱਕ ਬਚਨ ਗੁਬਾਰ ਨੂੰ ਧੋ ਹੀ ਸਕਦਾ ਹੈ। ਮੈਂ ਤੈਨੂੰ ਦੱਸਣਾ ਸੀ ਇੱਕ ਬਚਨ ਦੀ ਸ਼ਕਤੀ ਕਿਤਨੀ ਹੈ, ਇੱਕ ਬਚਨ ਦੀ ਤਾਕਤ ਕਿਤਨੀ ਹੈ। ਫਰਕ ਸਿਰਫ ਇਤਨਾ ਹੈ ਕਿ ਜਿਸ ਬਚਨ ਨਾਲ ਬੰਦਾ ਤਪ ਜਾਂਦਾ ਹੈ ਉਹ ਤੇ ਸੁਣਦਾ ਹੈ, ਜਿਸ ਬਚਨ ਨਾਲ ਬੰਦਾ ਸ਼ਾਂਤ ਹੋ ਸਕਦਾ ਸੁਣਦਾ ਹੀ ਨਹੀਂ। ਬਸ ਇੰਨੀ ਗੱਲ ਹੈ, ਸੁਣਦਾ ਹੀ ਨਹੀਂ। ਜੇ ਕਿਧਰੇ ਸੁਣ ਲਵੇ ਤਾਂ ਸ਼ਾਂਤ ਹੋ ਸਕਦਾ ਹੈ, ਜੇ ਕਿਧਰੇ ਸੁਣ ਲਵੇ ਗੁਬਾਰ ਧੁਲ ਜਾਂਦੇ ਨੇ, ਜੇ ਕਿਧਰੇ ਸੁਣ ਲਵੇ ਪਾਪ ਮਿਟ ਜਾਂਦੇ ਨੇ। ਮਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਰੱਬੀ ਗੁਣਾਂ ਦਾ ਖਜ਼ਾਨਾ ਖੁੱਲ ਜਾਂਦਾ ਉੱਥੇ ਜਦ ਮਨੁੱਖ ਇੱਕ ਸਿੱਖਿਆ ਮੰਨ ਲੈਂਦਾ ਹੈ, ਇੱਕ ਗੱਲ ਮੰਨ ਲੈਂਦਾ ਹੈ। ਤੋ ਸੰਖੇਪ ਵਿੱਚ ਮੈਂ ਅਰਜ਼ ਕਰਾਂ, ਮਾਰਗ ਦੋ ਨੇ, ਇੱਕ ਲੋਕ ਦਾ, ਇੱਕ ਪਰਲੋਕ ਦਾ। ਕੋਈ ਲੋਕ ਦੇ ਵਿੱਚ ਬਹੁਤ ਤਰੱਕੀ ਕਰ ਜਾਂਦਾ ਹੈ, ਕੋਈ ਪਰਲੋਕ ਦੇ ਮਾਰਗ। ਹੁਣ ਇਸ ਵਕਤ ਹੋੜ ਲੱਗੀ ਹੋਈ ਹੈ, ਪਰਲੋਕ ਜਾਂਦਾ ਤੇ ਜਾਓ ਲੋਕ ਸਵਾਰੋ, ਪਰਲੋਕ ਮਿਟਦਾ ਤੇ ਮਿਟੋ, ਸਿਰਫ ਲੋਕ ਦੀਆਂ ਖੁਸ਼ੀਆਂ ਮਿਲਣੀਆਂ ਚਾਹੀਦੀਆਂ।
ਧਰਮ ਮਿਲੇ ਚਾਹੇ ਨਾ ਮਿਲੇ, ਕੋਈ ਬਹੁਤੀ ਲੋੜ ਨਹੀਂ, ਸਿਰਫ ਧਨ ਮਿਲਣਾ ਚਾਹੀਦਾ। ਇੱਕ ਜ਼ਮਾਨਾ ਸੀ ਲੋਕੀ ਧਰਮ ਦੀ ਖਾਤਰ ਧਨ ਕੁਰਬਾਨ ਕਰ ਦਿੰਦੇ ਸਨ, ਅੱਜ ਜ਼ਮਾਨਾ ਹੈ ਧਨ ਦੀ ਖਾਤਰ ਧਰਮ ਕੁਰਬਾਨ ਹੋ ਰਿਹਾ। ਉਲਟੀ ਦਸ਼ਾ ਹੋ ਗਈ, ਮਨੁੱਖ ਦੇ ਜੀਵਨ ਦਾ ਢੰਗ ਉਲਟਾ ਹੋ ਗਿਆ। ਹੁਣ ਕੀ ਹੈ ਕਿ ਸਾਡੇ ਦੇਸ਼ ਵਿੱਚ ਬਿਰਲੇ ਟਾਟੇ ਜ਼ਰੂਰ ਪੈਦਾ ਹੋ ਰਹੇ ਨੇ, ਕਬੀਰ ਨਾਮਦੇਵ ਨਹੀਂ ਪੈਦਾ ਹੋ ਰਹੇ। ਪਹਿਲੇ ਨਹੀਂ ਸਨ, ਪਹਿਲੇ ਰਿਸ਼ੀ ਮੁਨੀ ਸਨ, ਉਹਨਾਂ ਕਰਕੇ ਮਨੁੱਖਤਾ ਨੂੰ ਤੋਲਿਆ ਜਾਂਦਾ ਸੀ। ਜੇ ਰਿਸ਼ੀ ਵਿਸ਼ਿਸ਼ਟ ਆ ਜਾਣ ਦਰਬਾਰ ਵਿੱਚ ਤਾਂ ਰਾਮ ਨੂੰ ਵੀ ਚਰਨਾਂ ਤੇ ਮੱਥਾ ਟੇਕਣਾ ਪੈਂਦਾ ਸੀ ਔਰ ਆਪਣਾ ਸਿੰਘਾਸਣ ਛੱਡ ਕੇ ਵਿਸ਼ਿਸ਼ਟ ਨੂੰ ਬਿਠਾਣਾ ਪੈਂਦਾ ਸੀ। ਜੇ ਭਰੀ ਮਹਿਫਿਲ ਵਿੱਚ ਸੰਦੀਪਨ ਆ ਜਾਏ ਤਾਂ ਕ੍ਰਿਸ਼ਨ ਨੂੰ ਵੀ ਚਰਨਾਂ 'ਚ ਬੈਠਣਾ ਪੈਂਦਾ ਸੀ, ਸੰਦੀਪਨ ਨੂੰ ਸਿੰਘਾਸਣ ਤੇ ਬਿਠਾਣਾ ਪੈਂਦਾ ਸੀ। ਅਸ਼ਟਾਵਕਰ ਦੀ ਗੱਲ ਬਣ ਗਈ ਤਾਂ ਜਨਕ ਨੇ ਆਪਣੇ ਸਿੰਘਾਸਣ ਤੇ ਅਸ਼ਟਾਵਕਰ ਨੂੰ ਬਿਠਾ ਦਿੱਤਾ। ਅਸ਼ਟਾਵਕਰ ਦੇ ਚਰਨਾਂ ਦੇ ਵਿੱਚ ਜਨਕ ਆਪ ਬੈਠ ਗਏ। ਧਰਮ ਸਿੰਘਾਸਣ ਤੇ ਸੀ, ਰਾਜਨੀਤੀ ਕਦਮਾਂ ਤੇ ਵੀ ਸੀ। ਅੱਜ ਕੀ ਹੈ, ਰਾਜਨੀਤੀ ਤੇ ਸੰਸਾਰਕ ਬਿਰਤੀਆਂ ਤੇ ਸਿੰਘਾਸਣ ਤੇ ਜਾ ਬੈਠੀਆਂ ਤੇ ਧਰਮ ਨੂੰ ਅਸੀਂ ਪੈਰਾਂ ਦੇ ਵਿੱਚ ਰੋਲ ਕੇ ਰੱਖ ਦਿੱਤਾ। ਬਗੌਰ ਤੁਸੀਂ ਮੁਤਾਲਾ ਕਰਕੇ ਵੇਖਣਾ। ਮੈਂ ਇਸ ਦੀ ਵਿਆਖਿਆ ਇੰਜ ਵੀ ਕਰਦਾ ਹੁੰਨਾ ਕਿ ਜ਼ਮੀਨ ਦੇ ਉੱਤੇ ਚੱਲਣ ਵਾਸਤੇ ਪੈਰਾਂ ਦੇ ਵਿੱਚ ਜੁੱਤੀ ਚਾਹੀਦੀ ਹੈ, ਕਿਉਂਕਿ ਜ਼ਮੀਨ ਕਿਧਰੇ ਠੰਡੀ ਹੈ, ਕਿਧਰੇ ਰੋੜੇ ਨੇ, ਕਿਧਰੇ ਕੰਡੇ ਨੇ, ਕਿਧਰੇ ਚਿੱਕੜ ਹੈ, ਕਿਧਰੇ ਤਪ ਜਾਂਦੀ ਹੈ, ਜੈਸੇ ਅਰਬ ਦੀ ਜ਼ਮੀਨ ਹੈ ਤਪਦੀ ਹੋਈ। ਤੋ ਪੈਰਾਂ 'ਚ ਜੁੱਤੀ ਤੇ ਚਾਹੀਦੀ ਹੈ, ਵਰਨਾ ਜ਼ਮੀਨ ਤੇ ਚੱਲਣਾ ਔਖਾ। ਔਰ ਇਸ ਨੂੰ ਜਿਸ ਢੰਗ ਨਾਲ ਮੈਂ ਪੇਸ਼ ਕਰਦਾ ਹਾਂ, ਧਨ ਪੈਰਾਂ ਦੀ ਜੁੱਤੀ ਹੈ, ਜ਼ਮੀਨ ਦੇ ਉੱਤੇ ਚੱਲਣ ਵਾਸਤੇ ਇੱਕ ਸਹਾਰਾ ਹੈ। ਗਰਮੀ ਤੋਂ ਬਚਣਾ, ਸਰਦੀ ਤੋਂ ਬਚਣਾ, ਗੜਿਆਂ ਤੋਂ ਬਚਣਾ, ਕੰਡਿਆਂ ਤੋਂ ਬਚਣਾ। ਧਰਮ ਸਿਰ ਦੀ ਪੱਗ ਹੈ, ਧਨ ਪੈਰਾਂ ਦੀ ਜੁੱਤੀ ਹੈ। ਦੋਵੇਂ ਹੀ ਚਾਹੀਦੇ, ਦੋਵਾਂ ਦਾ ਆਪਣਾ ਆਪਣਾ ਸਿੰਘਾਸਣ ਹੈ। ਤੇ ਜੁੱਤੀਆਂ ਨੂੰ ਸਿਰ ਤੇ ਰੱਖ ਲਓ ਤੇ ਪੱਗ ਨੂੰ ਪੈਰਾਂ ਵਿੱਚ ਪਾ ਲਓ ਤੇ ਗੱਲ ਤੇ ਉਲਟੀ ਹੋ ਜਾਏ। ਮੈਂ ਦੇਖਦਾ, ਗੁਸਤਾਖੀ ਮਾਫ, ਨੜਿਨਵੇਂ ਫੀਸਦੀ ਬੰਦਿਆਂ ਨੇ ਪੈਰ ਦੀਆਂ ਜੁੱਤੀਆਂ ਨੂੰ ਸਿਰ ਤੇ ਰੱਖ ਲਿਆ ਤੇ ਸਿਰ ਦੀ ਪੱਗ ਨੂੰ ਪੈਰਾਂ 'ਚ ਵੀ ਨਹੀਂ, ਕਿਧਰੇ ਗੰਦਗੀ 'ਚ ਰੋਲ ਕੇ ਰੱਖ ਛੱਡੇ। ਗੱਲ ਖਤਮ। ਜੁੱਤੀਆਂ ਨੂੰ ਸਿਰ ਤੇ ਰੱਖ ਛੱਡੇ। ਚਾਹੀਦੀ ਸੋ ਜੁੱਤੀ, ਜੁੱਤੀ ਤੋਂ ਬਿਨਾਂ ਚੱਲਣਾ ਬੜੀ ਔਖੀ ਗੱਲ ਹੈ। ਜ਼ਮੀਨ ਕਿਧਰੇ ਠੰਡੀ ਹੈ, ਕਿਧਰੇ ਗਰਮ ਹੈ, ਕਿਧਰੇ ਰੋੜੇ ਨੇ, ਕਿਧਰੇ ਕੰਡੇ ਨੇ।
ਪੈਰ ਜ਼ਖਮੀ ਹੁੰਦੇ, ਪੈਰ ਜਲਦੇ ਨੇ, ਪੈਰ ਦੁਖਤ ਹੁੰਦੇ, ਪੈਰਾਂ 'ਚ ਛਾਲੇ ਪੈਂਦੇ ਨੇ, ਤੇ ਜੁੱਤੀ ਚਾਹੀਦੀ ਹੈ ਜ਼ਮੀਨ ਤੇ ਚੱਲਣ ਵਾਸਤੇ, ਸੰਸਾਰ ਵਿੱਚ ਚੱਲਣ ਵਾਸਤੇ ਇਹ ਧਨ ਚਾਹੀਦਾ, ਇਹ ਪੈਰਾਂ ਦੀ ਜੁੱਤੀ ਚਾਹੀਦੀ, ਪਰ ਨਿਰੰਕਾਰ ਦੇ ਦੇਸ਼ ਪਹੁੰਚਣ ਵਾਸਤੇ ਪੱਗ ਚਾਹੀਦੀ ਹੈ। ਇਸ ਵਾਸਤੇ ਜਿਸ ਵਕਤ ਅਸੀਂ ਕਰਤਾਰ ਗੁਰੂ ਦੀ ਹਜ਼ੂਰੀ 'ਚ ਆਉਂਦੇ ਹਾਂ, ਜੁੱਤੀਆਂ ਬਾਹਰ ਲਾਣੀਆਂ ਪੈਂਦੀਆਂ, ਪੱਗ ਲਾਉਣ ਦੀ ਲੋੜ ਨਹੀਂ। ਪੱਗ ਆ ਸਕਦੀ ਹੈ, ਜੁੱਤੀ ਨਹੀਂ ਆ ਸਕਦੀ ਇੱਥੇ। ਧਨ ਦਾ ਮਾਣ ਇੱਥੇ ਨਹੀਂ ਆ ਸਕਦਾ, ਸਿਰਫ ਧਾਰਮਿਕ ਜਜ਼ਬੇ ਇੱਥੇ ਆ ਸਕਦੇ ਨੇ। ਧਨ ਦੇ ਮਾਣ ਨੂੰ ਬਾਹਰ ਰੱਖਣਾ ਪੈਂਦਾ, ਜੁੱਤੀ ਬਾਹਰ ਰੱਖਣੀ ਪੈਂਦੀ। ਤੇ ਸਾਨੂੰ ਜ਼ਮੀਨ ਵਿੱਚ ਚੱਲਣ ਵਾਸਤੇ ਤੇ ਲੋੜ ਹੈ, ਗੁਰੂ ਤੱਕ ਪਹੁੰਚਣ ਵਾਸਤੇ ਇਹਨਾਂ ਜੁੱਤੀਆਂ ਦੀ ਕੋਈ ਲੋੜ ਨਹੀਂ। ਜਿਨ੍ਹਾਂ ਲੋਕਾਂ ਨੇ ਜੁੱਤੀਆਂ ਨੂੰ ਬਹੁਤ ਵੱਡੀ ਮਹਾਨਤਾ ਦੇ ਦਿੱਤੀ, ਉਹਨਾਂ ਦੇ ਚਰਚ, ਉਹਨਾਂ ਦੇ ਧਾਰਮਿਕ ਮੰਦਰਾਂ 'ਚ ਜ਼ਰੂਰ ਜੁੱਤੀ ਚਲੀ ਗਈ ਹੈ, ਔਰ ਉਹਨਾਂ ਧਾਰਮਿਕ ਮੰਦਰਾਂ ਦੇ ਧਰਮ ਦੀ ਕੋਈ ਗੱਲ ਹੈ ਹੀ ਨਹੀਂ, ਜੁੱਤੀਆਂ ਦੀ ਗੱਲ ਹੈ ਔਰ ਕੁਛ ਨਹੀਂ। ਇੰਨੀ ਵੀ ਮੈਂ ਅਰਜ਼ ਕਰਦੇ ਹਾਂ। ਮਸਜਿਦ ਵਿੱਚ ਜੁੱਤੀਆਂ ਨਹੀਂ ਜਾ ਸਕਦੀਆਂ, ਜੈਨ ਮੰਦਰ ਦੇ ਜੁੱਤੀ ਨਹੀਂ ਜਾ ਸਕਦੀ, ਬੌਧ ਮੰਦਰ ਦੇ ਜੁੱਤੀ ਨਹੀਂ ਜਾ ਸਕਦੀ, ਗੁਰਦੁਆਰਿਆਂ ਦੇ ਜੁੱਤੀ ਨਹੀਂ ਜਾ ਸਕਦੀ, ਬੌਧ ਮਠਾਂ ਦੇ ਵਿੱਚ ਜੋੜਾ ਨਹੀਂ ਜਾ ਸਕਦਾ। ਪਰ ਸਿਰ ਦੇ ਉੱਤੇ ਰੁਮਾਲ ਨਹੀਂ ਬੰਨ੍ਹਿਆ ਤਾਂ ਬ੍ਰਾਹਮਣ ਵੇਦਾਂ ਦਾ ਪਾਠ ਨਹੀਂ ਕਰ ਸਕਦਾ, ਇਤਨੀ ਮੈਂ ਅਰਜ਼ ਕਰਦਾ। ਸਿਰ ਦੇ ਉੱਤੇ ਦਸਤਾਰ ਜਾਂ ਸਿਰ ਢਕਿਆ ਨਹੀਂ ਤਾਂ ਮੁਸਲਮਾਨ ਨਮਾਜ਼ ਨਹੀਂ ਪੜ੍ਹ ਸਕਦਾ, ਉਹਨੂੰ ਕੋਈ ਇਜਾਜ਼ਤ ਨਹੀਂ, ਕਾਫਰ ਕਰਾਰ ਦੇ ਦਿੱਤਾ ਜਾਏਗਾ। ਤੇ ਜੇ ਸਿੱਖ ਆਖੇ ਨਹੀਂ ਮੈਨੂੰ ਇਸ ਦੀ ਲੋੜ ਨਹੀਂ, ਤਾਂ ਮੈਂ ਇਤਨੀ ਅਰਜ਼ ਕਰਦੇ ਹਾਂ ਕਿ ਉਹਨੇ ਪੈਰਾਂ ਦੀ ਜੁੱਤੀ ਨੂੰ ਸਿਰ ਤੇ ਰੱਖ ਲਿਆ ਔਰ ਕੁਛ ਨਹੀਂ, ਕਿਉਂਕਿ ਸਿਰ ਤੇ ਕੁਛ ਨਾ ਕੁਛ ਤੇ ਰੱਖਣਾ ਪਏਗਾ ਨਾ। ਧਨ ਦਾ ਮਾਣ ਇੰਨਾ ਛਾ ਗਿਆ, ਉਹਨੂੰ ਹੀ ਸਿਰ ਤੇ ਰੱਖ ਲਿਆ, ਉਹਨੂੰ ਹੀ ਦਿਮਾਗ ਵਿੱਚ ਭਰ ਲਿਆ, ਉਸ ਨੂੰ ਹੀ ਸਭ ਕੁਝ ਸਮਝ ਲਿਆ। ਦੋਵੇਂ ਚਾਹੀਦੀਆਂ ਨੇ, ਪੈਰ ਦੀ ਜੁੱਤੀ ਚਾਹੀਦੀ ਹੈ ਔਰ ਸਿਰ ਦੀ ਪੱਗ ਵੀ ਚਾਹੀਦੀ ਹੈ। ਇਹ ਪੱਗ ਗੁਰੂ ਤੱਕ ਆ ਸਕਦੀ ਹੈ, ਜੁੱਤੀ ਨਹੀਂ ਆ ਸਕਦੀ, ਤੇ ਬਾਹਰ ਲਾਣੀ ਪਏਗੀ। ਧਨ ਦਾ ਮਾਣ ਬਾਹਰ ਰੱਖਣਾ ਪਏਗਾ। ਧਾਰਮਿਕ ਜਜ਼ਬੇ ਇੱਥੇ ਆ ਸਕਦੇ ਨੇ, ਦੋਹਾਂ ਦੀ ਲੋੜ ਹੈ, ਦੋਹਾਂ ਦੀ ਆਪਣੀ ਆਪਣੀ ਥਾਂ ਹੈ। ਤੇ ਜਦ ਕੋਈ ਮਨੁੱਖ ਪੁੱਛਦਾ ਹੈ ਵੀ ਪੱਗ ਦੀ ਲੋੜ ਕੀ ਹੈ, ਕੇਸਾਂ ਦੀ ਲੋੜ ਕੀ ਹੈ, ਉਦੋਂ ਕਹਿਣਾ ਪੈਂਦਾ, ਪੁਰਖਾ ਤੂੰ ਚੱਲੇ ਇੱਕ ਹੀ ਮਾਰਗ ਤੇ, ਤੈਨੂੰ ਇੱਕ ਮਾਰਗ ਦਾ ਪਤਾ, ਦੂਸਰੇ ਦਾ ਕੋਈ ਪਤਾ ਹੀ ਨਹੀਂ। ਤੇ ਜਦ ਤੈਨੂੰ ਪਤਾ ਹੀ ਨਹੀਂ ਤਾਂ ਕਮ ਸੇ ਕਮ ਗੁਰੂ ਕੋਲ ਪੁੱਛ ਲੈ, ਗੁਰੂ ਦੱਸਦਾ, ਗੁਰੂ ਮਾਰਗ ਦੱਸਦਾ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਲੰਬੀ ਦ੍ਰਿਸ਼ਟੀ ਮਾਰ ਕੇ ਦੇਖਿਆ, ਕਿਉਂਕਿ ਮਨੁੱਖ ਦਾ ਸਰੀਰ ਕੁਝ ਸੰਸਾਰ ਦਾ ਹਿੱਸਾ ਹੈ ਤੇ ਮਨੁੱਖ ਦੀ ਆਤਮਾ ਨਿਰਾ ਪ੍ਰਕਾਸ਼ ਦਾ ਹਿੱਸਾ ਹੈ, ਨੂਰ ਹੈ। ਤੋ ਆਪ ਨੇ ਰਾਜ ਯੋਗ ਦਾ ਨਾਰਾ ਲਾਇਆ ਵੀ ਇਕੱਠੇ ਹੀ ਚਲੋ, ਸੰਸਾਰ ਦੇ ਵਿੱਚ ਵੀ ਚੱਲ, ਕਰਤਾਰ ਦੇ ਮਾਰਗ ਤੇ ਵੀ ਚੱਲ। ਤੂੰ ਸਿਰਫ ਰਾਜਾ ਨਾ ਬਣ, ਸਿਰਫ ਯੋਗੀ ਨਾ ਬਣ, ਰਾਜ ਯੋਗੀ ਬਣ। ਇੱਕ ਨਵਾਂ ਮਾਰਗ ਚਲਾਇਆ ਮੇਰੇ ਪਾਤਸ਼ਾਹ ਨੇ।
ਰਿਸ਼ੀ ਸਿਰਫ ਰਿਸ਼ੀ ਹੋਇਆ ਕਰਦੇ ਸਨ, ਰਾਜੇ ਸਿਰਫ ਰਾਜੇ ਹੋਇਆ ਕਰਦੇ ਸਨ। ਰਾਜ ਰਿਸ਼ੀਆਂ ਦੀ ਦੁਨੀਆ ਨੂੰ ਜਨਮ ਦਿੱਤਾ ਗੁਰੂ ਗੋਬਿੰਦ ਸਿੰਘ ਜੀ ਨੇ, ਗੁਰੂ ਨਾਨਕ ਦੇਵ ਜੀ। ਨਿਰਾ ਰਾਜਾ ਨਹੀਂ, ਅਯਾਸ਼ ਹੋ ਜਾਏਗਾ, ਬਦਮਾਸ਼ ਹੋ ਜਾਏਗਾ। ਤੇ ਨਿਰਾ ਰਿਸ਼ੀ ਵੀ ਨਹੀਂ, ਸੰਸਾਰ ਦੇ ਚੱਲਣਾ ਔਖਾ ਹੋ ਜਾਏਗਾ, ਘਰ ਘਰ ਬੂਹਿਆਂ ਤੇ ਮੰਗਣਾ ਪਏਗਾ। ਆਖਰ ਉਪਜੀਵਿਕਾ ਤੇ ਚਲਾਣੀ ਹੈ, ਜੀਵਨ ਤੇ ਬਤੀਤ ਕਰਨਾ ਹੈ। ਨਹੀਂ, ਤੂੰ ਰਾਜ ਰਿਸ਼ੀ ਬਣ, ਤੇਰੇ ਪੈਰਾਂ 'ਚ ਜੁੱਤੀ ਵੀ ਚਾਹੀਦੀ ਹੈ, ਤੇਰੇ ਸਿਰ ਤੇ ਪੱਗ ਵੀ ਚਾਹੀਦੀ ਹੈ। ਇਸ ਮਾਰਗ ਨੂੰ ਜਨਮ ਦਿੱਤਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ। ਔਰ ਆਪ ਸੁਣ ਕੇ ਹੈਰਾਨ ਹੋਵੋਗੇ, ਹਿੰਦੁਸਤਾਨ ਦੇ ਵਿੱਚ ਹੁਣ ਜਿਹੜੇ ਚੋਟੀ ਦੇ ਸੰਤ ਤੇ ਸੰਨਿਆਸੀ ਨੇ ਸਨਾਤਨ ਮਤ ਦੇ, ਉਹ ਇਹੀ ਨਾਰਾ ਲਾ ਰਹੇ ਨੇ ਕਿ ਬਿਨਾਂ ਇਸ ਲੋਕ ਦੇ ਵਿੱਚ ਚੱਲਿਆਂ ਅਸੀਂ ਪਰਲੋਕ ਦੇ ਵਿੱਚ ਗਤੀ ਨਹੀਂ ਕਰ ਸਕਾਂਗੇ। ਉਹ ਇਹ ਨਾਰਾ ਲਾਉਂਦੇ ਪਏ ਨੇ। ਅੱਜ ਤੋਂ ਪੰਜ ਸੌ ਸਾਲ ਪਹਿਲੇ ਜਿਹੜੀ ਗੱਲ ਆਖੀ ਗਈ ਉਸ ਨੂੰ ਅਪਣਾ ਰਹੇ ਨੇ ਵੀ ਸਿਰਫ ਪਰਲੋਕ ਦਾ ਹੀ ਫਿਕਰ ਕੀਤਾ, ਲੋਕ ਦਾ ਫਿਕਰ ਨਾ ਕੀਤਾ, ਤਾਂ ਸਰੀਰ ਕੁਛ ਲੋਕ ਦਾ ਹਿੱਸਾ ਹੈ, ਇਹ ਅੰਨ ਪਾਣੀ ਮੰਗਦਾ, ਕਿਸ ਤਰ੍ਹਾਂ ਇਸ ਦੀ ਪੂਰਤੀ ਕਰਾਂਗੇ? ਤਾਂ ਦੋਵੇਂ ਇਕੱਠੇ ਕੰਮ ਕਰੋ, ਕਿਰਤ ਵੀ ਕਰੋ, ਕੀਰਤੀ ਵੀ ਕਰੋ। ਕਿਰਤ ਕਰਕੇ ਲੋਕ ਸਵਾਰੋ, ਕੀਰਤੀ ਕਰਕੇ ਪਰਲੋਕ ਸਵਾਰੋ। ਕਿਰਤ ਬੰਦੇ ਨੇ ਇਤਨੀ ਵਧਾ ਲਈ ਹੈ ਕਿ ਕਿਰਤ ਕੀਰਤੀ ਕਰਨੇ ਨਹੀਂ ਦਿੰਦੀ। ਤੁਸੀਂ ਬਗੌਰ ਮੁਤਾਲਾ ਕਰਕੇ ਵੇਖ ਲੈਣਾ, ਕੀਰਤੀ ਕਿਉਂ ਨਹੀਂ ਆਉਂਦੀ? ਕਿਰਤ ਬੰਦੇ ਨੇ ਵਧਾ ਲਈ, ਇਤਨੀ ਵਧਾ ਲਈ, ਕਿਰਤ ਵਧ ਗਈ, ਧਨ ਵਧ ਗਿਆ, ਕੀਰਤੀ ਘਟ ਗਈ, ਧਰਮ ਘਟ ਗਿਆ। ਜੁੱਤੀਆਂ ਘਰ ਦੇ ਵਿੱਚ ਪੰਜਾਹ ਪੰਜਾਹ ਪਈਆਂ ਨੇ, ਪੰਜਾਹ ਪੰਜਾਹ ਜੋੜੇ ਪਏ ਨੇ, ਪੱਗ ਇੱਕ ਵੀ ਨਹੀਂ ਰਹੀ। ਲੋਕ ਦੀਆਂ ਖੁਸ਼ੀਆਂ ਹਨ, ਪਰਲੋਕ ਦਾ ਕੱਖ ਵੀ ਕੋਈ ਨਹੀਂ। ਜ਼ਮੀਨ ਤੇ ਚੱਲਣ ਵਾਸਤੇ ਜੁੱਤੀਆਂ ਹਨ, ਗੁਰੂ ਤੱਕ ਪਹੁੰਚਣ ਵਾਸਤੇ ਪੱਗ ਕੋਈ ਨਹੀਂ। ਇਤਨੀ ਮੈਂ ਅਰਜ਼ ਕਰਦਾ, ਜੁੱਤੀਆਂ ਪਈਆਂ ਨੇ, ਪੰਜਾਹ ਪੰਜਾਹ ਜੋੜੇ ਪਏ ਨੇ, ਕਿਸੇ ਕਿਸੇ ਘਰਾਣੇ 'ਚ ਗਿਣ ਗਿਣੇ ਨਹੀਂ ਜਾਂਦੀ ਇਤਨੀਆਂ ਜੁੱਤੀਆਂ, ਪੱਗ ਇੱਕ ਵੀ ਕੋਈ ਨਹੀਂ ਰਹੀ। ਇੱਥੋਂ ਇੱਕ ਗੱਲ ਸਪਸ਼ਟ ਹੋ ਗਈ, ਇਹ ਸਿਰਫ ਜ਼ਮੀਨ ਦੇ ਉੱਤੇ ਚੱਲਣ ਵਾਲੇ ਮਨੁੱਖ ਨੇ। ਗਰਮੀ ਤੋਂ ਬਚਣਾ ਚਾਹੁੰਦੇ ਨੇ, ਸਰਦੀ ਤੋਂ ਬਚਣਾ ਚਾਹੁੰਦੇ ਨੇ, ਰੋੜਿਆਂ ਤੋਂ ਬਚਣਾ ਚਾਹੁੰਦੇ ਨੇ, ਕੰਕਰਾਂ ਤੋਂ ਬਚਣਾ ਚਾਹੁੰਦੇ ਨੇ, ਪੱਥਰਾਂ ਤੋਂ ਬਚਣਾ ਚਾਹੁੰਦੇ ਨੇ, ਪਰ ਜਿਹੜਾ ਉਹ ਪਰਲੋਕ ਦਾ ਮਾਰਗ ਹੈ ਉਹਦੀ ਤੇ ਫਿਕਰ ਹੀ ਕੋਈ ਨਹੀਂ, ਬਿਲਕੁਲ ਚਿੰਤਾ ਹੀ ਨਹੀਂ, ਕੋਈ ਗੱਲ ਹੀ ਨਹੀਂ। ਤੋ ਐਸੇ ਮਨੁੱਖ ਨੂੰ ਕੋਈ ਬਹੁਤ ਸਿਆਣਾ ਨਹੀਂ ਕਿਹਾ ਜਾ ਸਕਦਾ। ਪਤਾ ਜਿਹੜਾ ਧਰਮ ਨੂੰ ਭੁਲਾ ਦੇਵੇ, ਗੁਰੂ ਨਾਨਕ ਕਹਿੰਦੇ ਨੇ ਮੂਰਖ ਨਹੀਂ, ਉਹ ਮੂਰਖਾਂ ਦਾ ਸਰਦਾਰ ਹੈ। ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾਹੀ ਨਾਉ। ਨਿਰਾ ਮੂਰਖ ਨਹੀਂ, ਤੇ ਬਿਲਕੁਲ ਨਾਦਾਨ ਹੈ, ਬਿਲਕੁਲ ਨਾ ਸਮਝ ਹੈ, ਕੋਈ ਪਤਾ ਹੀ ਨਹੀਂ ਉਸਨੂੰ। ਇਤਨਾ ਸੁੱਤਾ ਪਿਆ ਹੈ, ਇਤਨਾ ਗੂੜ੍ਹੀ ਨਿੰਦਰਾ ਸੁੱਤਾ ਪਿਆ ਹੈ, ਬਿਲਕੁਲ ਬੇਹੋਸ਼, ਜਾਗਦਾ ਹੀ ਨਹੀਂ, ਗੱਲ ਬਣਦੀ ਨਹੀਂ।